ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਤਪਾ ਪੈਂਦੀ ਹੈ, ਨੇੜੇ ਇਹ ਭਦੌੜ ਦੇ ਰਹਿ ਜਾਂਦਾ ਹੈ। ਭਦੌੜ ਤੋਂ ਮਸਾਂ 4-5 ਕਿਲੋਮੀਟਰ ਹੀ ਸਾਈਡ ਤੇ ਹਟਵਾਂ ਇਹ ਪਿੰਡ ਹੈ। ਅੱਜ ਜਿਹੜੇ ਘਰੇ ਦੋਸਤੋ ਮੈਂ ਵੀਡੀਓ ਬਣਾਉਣ ਲੱਗਾ, ਬਾਈ ਹੋਰਾਂ ਕੋਲ ਮੇਰੀ ਪਹਿਲੀ ਵੀਡੀਓ ਹੈ। ਮੱਝਾਂ ਬਹੁਤ ਸੋਹਣੀਆਂ ਘਰੇ ਇਹਨਾਂ ਨੇ ਸਾਂਭੀਆਂ ਹੋਈਆਂ, ਤੁਸੀਂ ਇਹ ਮੱਝਾਂ ਝੋਟੀਆਂ ਜਿਹੜੀਆਂ ਜ਼ਰੂਰ ਇੱਕ ਵਾਰ ਦੇਖ ਲਓ। ਇਹਨਾਂ ਦੇ ਵਿੱਚੋਂ ਹੀ ਅੱਜ ਇਹਨਾਂ ਨੇ ਇੱਕ ਮੱਝ ਵਿਕਾਊ ਕੀਤੀ ਹੈ। ਇਹ ਗੱਭਣ ਹੈ ਮੱਝ, ਢਾਂਚਾ ਬਹੁਤ ਸੋਹਣਾ ਹੈ, ਤੋਰ ਕੇ ਤੁਹਾਨੂੰ ਦਿਖਾਊਂਗਾ, ਜਿਹਨੂੰ ਪਸੰਦ ਆ ਜੇ ਤਸੱਲੀ ਆ ਕੇ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸਾਹਮਣੇ ਤੋਂ ਜੇ ਦੇਖਦੇ ਹਾਂ ਦੋਸਤੋ ਤਾਂ ਥਣ ਦਾ ਸਾਈਜ਼ ਬਹੁਤ ਸੋਹਣਾ ਹੈ ਤੇ ਇਹ ਵੀ ਆਸ ਆ ਵੀ ਪਸਮਾ ਦੇ ਵਿੱਚ ਇਹ ਥਣ ਬਹੁਤ ਸੋਹਣਾ ਹੀ ਨਿਕਲੂਗਾ, ਕਿਉਂਕਿ ਨਰੋਆ ਥਣ ਜਿਹੜਾ ਉਹ ਲੱਗਾ ਹੈ, ਦੁੱਧ ਵਾਲਾ ਥਣ ਹੈ। ਆਓ ਇਹਦੀ ਜਾਣਕਾਰੀ ਬਾਈ ਤੋਂ ਲਈਏ, ਫਿਰ ਇਹ ਤੋਰ ਕੇ ਦਿਖਾਊਂਗਾ। ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਸਤਿ ਸ੍ਰੀ ਅਕਾਲ ਬਾਈ, ਨਾਮ ਆਪਣਾ ਦੱਸ ਦਿਓ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਰਜਿੰਦਰ ਸਿੰਘ ਜੀ।
ਅੱਛਾ ਬਾਈ, ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਆਂ, ਘਰ ਦੀ ਹੈ ਜਾਂ ਖਰੀਦੀ ਹੋਈ ਹੈ?
ਘਰ ਦੀ ਮੱਝ ਆ ਜੀ ਆਪਣੀ, ਛੋਟੀ ਹੁੰਦੀ ਕੱਟੀ ਤੋਂ ਲੈ ਕੇ ਪਾਲੀ ਵੀ ਆ।
ਅੱਛਾ, ਕੱਟੀ ਤੋਂ ਹੀ ਪਾਲੀ ਹੋਈ ਹੈ।
ਹਾਂਜੀ, ਇਹ ਦੂਜਾ ਸੂਆ ਜੀ।
ਕਿੰਨਵਾਂ ਸੂਆ ਐਤਕੀ ਸੂਣਾ ਇਹਨੇ? ਪਹਿਲੇ ਸੂਏ ਦੁੱਧ ਕਿੰਨਾ ਦਿੱਤਾ ਬਾਈ?
ਇਹਨੇ 15-16 ਲੀਟਰ ਦਿੱਤਾ ਜੀ ਪਹਿਲੇ ਸੂਏ।
ਹੁਣ ਇਹ ਦਿਨ ਕਿੰਨੇ ਲੈ ਜੂਗੀ?
ਹੁਣ ਇਹ 5-4 ਦਿਨ ਲਊ ਬਸ ਇਹ ਮਸੇ।
ਅੱਛਾ, ਇਹਦੀ ਕੋਈ ਸੀਮਨ ਡਿਟੇਲ ਇਹਦਾ ਪਤਾ ਹੋਵੇ ਜਾਂ ਇਹਦੇ ਜਿਹੜਾ ਸੀਮਨ ਭਰਾਇਆ ਟੀਕਾ ਲਵਾਇਆ ਖਾਨ ਦਾ, ਇਹਦਾ ਨਹੀਂ ਪਤਾ, ਇਹਦੇ ਖਾਨ ਦਾ ਸੀਮਨ ਕੀ ਡਿਮਾਂਡ ਕੀ ਰਹੂ ਬਾਈ ਇਹਦੀ?
ਇਹਦੇ ਲੱਗਿਆ ਵਾ ਖਾਨ ਆ ਜੀ, ਇਹਦਾ ਆਪਾਂ ਨੂੰ ਮੱਝ ਦਾ ਨਹੀਂ ਪਤਾ। ਹਾਂਜੀ, ਖਾਨ ਦਾ ਸੀਮਨ ਲੱਗਿਆ ਵਾ। ਡਿਮਾਂਡ ਜੀ 1,95,000 ਹੈ ਜੀ।
1,95,000।
ਹਾਂਜੀ।
ਖੁੱਲ ਗਏ ਬਾਈ ਇਹਨੂੰ ਦੋਸਤੋ।
ਸੁਨੀਲ
ਦਿਨ ਬਾਈ ਅੰਦਾਜ਼ਾ ਕਿੰਨੇ ਕੁ ਲੈ ਸਕਦੀ ਹੈ, ਦੁਬਾਰਾ ਦੱਸਿਓ।
5 ਕੁ ਦਿਨ ਲਊ ਜੀ ਮਸਾਂ।
5 ਕੁ ਦਿਨ ਲਓ।
ਹਾਂਜੀ।
ਠੀਕ ਹੈ ਦੋਸਤੋ, ਅਜੇ 5 ਕੁ ਦਿਨ ਲੈ ਸਕਦੀ ਹੈ। ਸੂਆ ਇਹਨੇ ਦੂਜਾ ਸੂਣਾ ਹੈ, ਖਾਨ ਬੁੱਲ ਦਾ ਇਹਦੇ ਸੀਮਨ ਲੱਗਾ ਹੈ। ਢਾਂਚਾ ਤੁਸੀਂ ਦੇਖ ਲੈਣਾ, ਤੁਰਦੀ ਮੱਝ ਦੇਖ ਲਓ, ਸੰਭਾਲੀ ਬਾਈ ਨੇ ਬਹੁਤ ਸੋਹਣੀ ਹੈ। ਸਿੰਗ ਜੱਚਦੇ ਆ ਦੋਸਤੋ ਇਹਦੇ ਸਰੀਰ ਦੇ ਹਿਸਾਬ ਤੇ, ਅਗਾੜੀ ਚੰਗੀ ਰੱਖੂਗੀ ਮੱਝ। ਬਾਕੀ ਪਿੱਛੋਂ ਹਵਾਨਾ ਕਿਉਂਕਿ ਅਜੇ 5-4 ਦਿਨ ਲੈ ਸਕਦੀ ਹੈ, ਤਾਂ ਤੁਸੀਂ ਐਵੇਂ ਦੇਖ ਲਓ।
ਰੋਕ ਲਾ, ਮੋੜ ਲਾ, ਇੱਥੇ ਰੋਕ ਲਾ ਧੁੱਪੇ।
ਤੋ ਸੁਭਾਅ ਵੀ ਇਹਦਾ ਸੀਲ ਸ਼ਰੀਫ ਹੀ ਲੱਗਦਾ।
ਫੇਸ ਚੈੱਕ ਕਰਾ ਦਿਓ ਜੀ, ਫੇਸ।
ਤੋ ਦੇਖੋ ਇਹਦੀ ਬਿਊਟੀ। ਹੋਰ ਤੋਰ ਬਾਈ ਇਧਰ ਨੂੰ,
ਤੋਰ ਦੇ, ਲੰਮੀ ਤੋਰ ਦੇ, ਸਿੱਧੀ ਲੈ ਆ।
ਇੱਥੋਂ ਗੇਟ ਕੋਲੋਂ ਮੋੜ ਲਈ। ਇਧਰਲੇ ਪਾਸਿਓਂ ਵੀ ਦੋਸਤੋ ਥਣ ਪਰਲਿਆਂ ਨਾਲ ਦੇ ਹੀ ਹੈ, ਮਤਲਬ ਇੱਕੋ ਜਿਹੇ ਦਿਸਦੇ।
ਮੋੜ ਲਾ, ਮੋੜ ਲਾ, ਮੂਹਰੇ ਨਾਲ ਹੀ ਆ।
ਸੋ ਦੋਸਤੋ ਹੁਣ ਫੇਰ ਤੁਹਾਨੂੰ ਇਹ ਤੋਰ ਕੇ ਮੱਝ ਦਿਖਾ ਦਿੰਦੇ ਆ। ਥੋੜਾ ਲੰਬਾ ਪਸ਼ੂ ਤੁਰਦਾ ਤਾਂ ਸਮਝ ਆ ਜਾਂਦੀ ਹੈ ਢਾਂਚੇ ਦੀ। ਹਵਾਨਾ ਤੁਸੀਂ ਇਹਦਾ ਦੇਖ ਲਓ, ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ। ਸੋ ਇਹ ਮੱਝ ਵਿਕਰੀ ਵਾਸਤੇ ਆ ਦੋਸਤੋ, ਇਹਨੇ ਦੂਜਾ ਸੂਆ ਸੂਣਾ ਹੈ, ਦਿਨ ਹਜੇ ਇਹ ਲੈਂਦੀ ਹੈ ਸੂਣ ਦੇ ਵਿੱਚ। ਚੰਗੀ ਸਿਹਤ, ਸੋਹਣਾ ਸਟਰਕਚਰ ਹੈ। ਬਾਕੀ ਅਗਾੜੀ ਬਹੁਤ ਸੋਹਣੀ ਜਿਹੜਾ ਹੁਣ ਦੇਖਦੇ ਆ ਤਾਂ ਦਿਸਦੀ ਹੈ ਦੋਸਤੋ ਇਹਦੀ। ਲੈ ਚੱਲ ਬਈ ਅੰਦਰ ਨੂੰ। ਚੌੜਾਈ ਉੱਤੋਂ ਜ਼ਰੂਰ ਦੇਖਿਓ, ਮੱਝਾਂ ਦੇ ਵਿੱਚ ਜਾਂ ਗਾਵਾਂ ਦੇ ਵਿੱਚ ਆਪਾਂ ਢਾਂਚੇ ਦੀ ਚੌੜਾਈ ਦੇਖਦੇ ਆ।
ਪੂਰੀ ਖੁੱਲੀ ਡੁੱਲੀ ਮੱਝ ਹੈ, ਚੰਗੇ ਬੱਚੇ ਪਾਊਗੀ। ਜਿਹਨੇ ਖਰੀਦਣੀ ਹੈ ਤਾਂ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਇੱਕ ਵਾਰ ਹਵਾਨਾ ਇਹਦਾ ਆਪਾਂ ਪੂਛ ਬਾਈ ਫੜੂਗਾ ਤੇ ਉਵੇਂ ਵੀ ਦੇਖ ਲਾਂਗੇ, ਕਿਉਂਕਿ ਤੁਰਦੀ ਹਵਾਨਾ ਜ਼ਿਆਦਾ ਦਿਖਾਉਂਦੀ ਹੈ। ਇਧਰੋਂ ਫੇਰ ਥਣ ਦਾ ਸਾਈਜ਼ ਤੇ ਅੱਗੋਂ ਹਵਾਨਾ ਦੇਖੋ। ਬਾਈ ਪੂਛ ਫੜ ਕੇ ਹਿਲਾਈ ਹੁਣ ਹਵਾਨਾ ਦੇਖੋ ਤੁਸੀਂ ਇਹਦਾ। ਸੋ ਹਜੇ ਕੱਚੀ ਹੈ ਮੱਝ ਦੋਸਤੋ, ਦਿਨ ਇਹ ਪੰਜ ਚਾਰ ਲੈ ਸਕਦੀ ਹੈ ਸੂਣ ਦੇ ਵਿੱਚ। ਉਹ ਪੂਰਾ ਪਸ਼ੂ ਨੇੜ ਆਇਆ ਭਰਦਾ ਹੁੰਦਾ। ਮੱਝ ਹੈ ਚਾਹੇ ਗਾਂ, ਜਿਵੇਂ ਜਿਵੇਂ ਨੇੜ ਆਉਂਦੀ ਜਾਊਗੀ ਉਵੇਂ ਹਵਾਨਾ ਭਰਦੀ ਜਾਊਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ ਤੇ ਉਹ ਸਾਹਮਣੇ ਤੁਸੀਂ ਇਸ ਮੱਝ ਨੂੰ ਦੇਖ ਸਕਦੇ ਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।